ਸਰਦਾਰ ਸਿਮਰਨਜੀਤ ਸਿੰਘ ਮਾਨ ਦੀਆਂ ਜਿੰਨੀਆਂ ਸਟੇਜਾਂ ਲੱਗੀਆਂ ਸੀ, ਮੈਂ ਸਾਰੀਆਂ ਸਟੇਜਾਂ ਤੋਂ ਭਾਈ amritpal singh Khalsa, ਸਰਦਾਰ sarabjit singh ji Khalsa ਤੇ ਲੱਖੇ ਸਿਧਾਣਾ ਤਾਂ ਚਲੋ ਇਸੋ ਪਾਰਟੀ ਬਣੀ, ਉਹ ਪੂਰੀ ਗੱਜ ਵੱਜ ਕੇ ਗੱਲ ਕਰਦਾ ਸੀ ਤੇ ਮੈਨੂੰ ਕਦੋਂ ਨਹੀਂ ਰੋਕਿਆ ਗਿਆ। ਇੱਥੋਂ ਮੈਂ ਗੱਡੀ ਲੈ ਕੇ ਜਾਂਦਾ, ਚੱਲਦੇ ਪ੍ਰਚਾਰ ਚੋਂ ਤਰਨ ਤਾਰਨ ਵੀ ਜਾਂਦਾ, ਚਾਰ ਚਾਰ ਦਿਨ ਇਹੀ ਤੇਲ ਪਵਾ ਕੇ ਦਿੰਦੇ, ਇਹਨਾਂ ਦੀ ਹੀ ਗੱਡੀ ਤੇ ਜਾਂਦਾ, ਮੈਨੂੰ ਰੋਕਿਆ ਨਾ। ਆਹ ਤਾਂ ਵਿਚਾਰਾ ਫਰੀਦਕੋਟ ਵਾਲਾ ਤਾਂ ਇਹ ਤਾਂ ਯਾਰ ਕਿਸੇ ਕੰਮ ਦੀ ਨਹੀਂ ਯਾਰ, ਮੈਂ ਮੂੰਹ ਤੇ ਕਹਿਣਾ, ਹੋਰ ਮੈਂ ਕਿਸੇ ਦੀ ਨਿੰਦਿਆ ਨਹੀਂ ਕਰਦਾ। ਇਹ ਤਾਂ ਮੈਨੂੰ 27 27 ਫੋਨ ਆਉਂਦੇ ਦਿਨ ਦੇ ਉੱਥੇ ਆਉਣ ਲਈ ਵੋਟਾਂ ਲਈ। ਮੈਂ ਇੱਥੋਂ ਇਹਨਾਂ ਦੀ ਗੱਡੀ ਲੈ ਕੇ ਉੱਥੇ ਜਾਂਦਾ, ਬੋਲ ਕੇ ਆਉਂਦਾ, ਇੱਕ ਦੋ ਵਾਰ ਬੋਲ ਕੇ ਆਇਆ, ਦੂਰ ਬਹੁਤ ਹੈ। ਉਸ ਤੋਂ ਬਾਅਦ ਉਹੀ ਝੋਟਾ ਮੈਂ। ਸਾਡੇ ਜਥੇਦਾਰ ਸਰਦਾਰ ਹਰਪ੍ਰੀਤ ਸਿੰਘ ਜਥੇਦਾਰ ਜੀ ਨੂੰ ਸਵਾਲ ਕਰ ਲਏ। ਸਵਾਲ ਕੀ ਕਰੇ? ਸਾਡੇ ਜਥੇਦਾਰ ਨੇ, ਸਾਡੇ ਟੀਚਰ ਨੇ, ਸਾਡੇ ਗੁਰੂ ਨੇ ਜਥੇਦਾਰ ਸਾਹਿਬ ਥਾਪੇ ਹੋਏ ਨੇ। ਆਪਾਂ ਆਮ ਸਿੱਖ ਹੋਣ ਦੇ ਨਾਤੇ ਗਲ 'ਚ ਪਰਨਾ ਪਾ ਕੇ ਸਵਾਲ ਕਰੇ ਸੀ ਐਂ ਜੀ ਵੀ ਤੁਸੀਂ ਆਪਣੇ ਸਰੂਪਾਂ ਦਾ 128 ਸਰੂਪ ਜਦੋਂ ਚੋਰੀ ਹੋਏ ਨੇ, ਗਿਣਤੀ ਮੈਂ ਸ਼ਾਇਦ ਗਲਤ ਹੋਵਾਂ, ਜਾਂ ਜਿਹੜੇ ਇੱਥੇ ਨਸ਼ਾ ਵਿਕ ਰਿਹਾ ਹੈ ਕਾਲਜਾਂ ਯੂਨੀਵਰਸਿਟੀਆਂ 'ਚ, ਜਾਂ ਉਹ ਸਾਧ ਨੂੰ ਤੁਸੀਂ ਮਾਫੀ ਦਿੱਤੀ ਹੈ, ਤੁਸੀਂ ਉਹਨਾਂ ਦੇ ਨਾਲ ਦਿਨ ਰਾਤ ਗੁਣਗਾਨ ਗਾਉਂਦੇ ਹੋ, ਤੁਸੀਂ ਉਹਨਾਂ ਦਾ ਵਿਰੋਧ ਕਿਉਂ ਨਹੀਂ ਕਰਦੇ? ਉਹ ਮੇਰੇ ਪਿੱਛੇ ਪੈ ਗਏ ਜੀ, ਪੱਲਾ ਝਾੜ ਕੇ। ਕਿਉਂ ਹਰਾਇਆ ਗਿਆ ਸਿਮਰਨਜੀਤ ਸਿੰਘ ਮਾਨ ਨੂੰ? ਸੋਨੂੰ ਕੀ ਲੱਗਦਾ ਵੀ ਐਂ ਹਰਾਤਾ? ਬਹੁਤ ਤਕੜੀ ਪੂਰੀ, ਮੈਂ ਕੱਲੇ ਕੱਲੇ ਪਿੰਡ 'ਚ ਗਿਆ ਗਾ, ਮੈਨੂੰ ਪਤਾ ਸੀ ਹਰੇਕ ਬੰਦਾ ਕਹਿੰਦਾ ਸੀ ਵੋਟ ਸਿਮਰਨਜੀਤ ਸਿੰਘ ਮਾਨ ਨੂੰ ਪਾਵਾਂਗੇ, ਹਰੇਕ ਨੌਜਵਾਨ, ਬਿਰਧ, ਜਥੇਦਾਰ। ਪਰ ਕਿਵੇਂ ਹਰਾਏ ਗਏ? ਉੱਪਰ ਵੱਡੇ ਲੈਵਲ ਤੇ ਉਹਨਾਂ ਨੇ ਸਾਰੀਆਂ ਇਹਨਾਂ ਦੀਆਂ ਏਜੰਸੀਆਂ ਨੇ, ਕਿਉਂਕਿ ਸਰਦਾਰ ਸਿਮਰਨਜੀਤ ਸਿੰਘ ਦਾ ਬੋਲਿਆ ਉੱਥੇ ਬੋਲਿਆ ਕੱਲਾ ਇੰਡੀਆ 'ਚ ਇਫੈਕਟ ਨਹੀਂ ਕਰਦਾ ਸੀ, ਬਾਹਰਲੀਆਂ ਕੰਟਰੀਆਂ 'ਚ ਵੀ ਇਫੈਕਟ ਕਰਦਾ ਸੀ। ਹੁਣ ਬਾਹਲੇ ਕਹਿ ਦਿੰਦੇ ਨੇ ਸਾਨੂੰ ਭਾਈ ਬੋਲਣ ਨਹੀਂ ਦਿੰਦੇ ਲੋਕ ਸਭਾ ਜੀ 'ਚ। ਮੈਂ ਭਾਈ ਸ਼ਰੇਆਮ ਕੋਈ ਐਮਐਲਏ ਨਹੀਂ, ਆਹ ਕੁਲਤਾਰ ਸੰਧਵਾਂ ਘੇਰ ਲਿਆ ਸੀ ਥੋੜੇ ਦਿਨ, ਐ ਸੜਕ ਤੇ ਖੜਾ ਕੇ ਸਵਾਲ ਪੁੱਛ ਲਏ ਸੀ। ਜੇ ਸੋਨੂੰ ਭਾਈ ਬੋਲਣ ਨਹੀਂ ਦਿੰਦੇ ਉੱਥੇ, ਤਾਂ ਤੁਸੀਂ ਤਖਤੀ ਪਾ ਕੇ ਬਾਹਰ ਬਹਿ ਜਾਓ ਸੜਕ ਤੇ। ਆ ਬੈਠੇ ਆ ਭਾਈ ਅਵਤਾਰ ਸਿੰਘ ਖੰਡਾ ਦੇ ਮਾਤਾ ਜੀ। ਪਹਿਲਾਂ ਅਵਤਾਰ ਸਿੰਘ ਖੰਡਾ ਦੇ ਪਿਤਾ ਜੀ ਵੀ ਸ਼ਹੀਦ ਹੋਏ ਕੌਮ ਖਾਤਰ, ਮਾਤਾ ਨੇ ਆਪਣਾ ਬੱਚਾ ਪਾਲਿਆ, ਫਿਰ ਮਾਤਾ ਦੇ ਪੁੱਤਰ ਨੇ ਇਹ ਜਥੇਬੰਦੀ ਵਾਰਸ ਪੰਜਾਬ ਆਰਗੇਨਾਈਜ਼ ਕਰੀ, ਤਾਂ ਉਹਨਾਂ ਨੂੰ ਵੀ ਸ਼ਹੀਦ ਕਰਤਾ ਬਾਹਰ। ਸਾਨੂੰ ਦੂਜੇ ਤੀਜੇ ਦਿਨ ਭਾਈ ਜੇਲ੍ਹਾਂ 'ਚ ਲੈ ਜਾਂਦੇ ਨੇ ਫੜ ਕੇ, ਉੱਥੇ ਸਾਡੇ ਸ਼੍ਰੀ ਸਾਹਿਬਾਂ ਗਾਤਰੇ ਕੰਘੇ ਲਹਾ ਲੈਂਦੇ ਨੇ, ਕਿਉਂਕਿ ਜੇ ਲਿਜਾਣ ਦੇਣ ਤਾਂ ਅੰਦਰ ਬੇਅਦਬੀ ਵਾਲੇ ਹੁੰਦੇ ਨੇ। ਆਹ ਹੁਣ ਪਾਸਟਰ ਗਿਆ ਸੀ ਗੱਡ ਦੀ ਅੰਦਰ ਹੀ, ਹਨਾ, ਫਿਰ ਉਹ ਲਹਾ ਲੈਂਦੇ ਨੇ, ਫਿਰ ਉਹ ਬੇਅਦਬੀ ਹੁੰਦੀ ਹੈ। ਜਦੋਂ ਆਪਾਂ ਗੁਲਾਮ ਹੈ, ਇੱਥੋਂ ਪਤਾ ਲੱਗਦਾ।
ਕਿਸੇ ਵੀ ਅੱਜ ਤੱਕ ਲੀਡਰ ਦੀ ਜਾਇਦਾਦ ਘਟੀ ਹੋਈ ਦਿਖਾ ਦਿਓ ਮੈਨੂੰ। ਮੈਂ ਪੂਰੀ ਸਰਚ ਕਰੀ ਹੈ, ਸਰਦਾਰ ਸਿਮਰਜੀਤ ਸਿੰਘ ਮਾਨ ਦੀ ਘਟੀ ਹੈ, ਅੱਧੀ ਰਹਿ ਗਈ ਹੋਣੀ, 127 ਕਿ 128 ਸ਼ਾਇਦ ਵੱਧ ਹੀ ਹੋਣ ਪਰਚੇ ਨੇ, ਪਰ ਕੋਈ 420 ਦਾ ਪਰਚਾ ਨਹੀਂ। ਇੱਥੇ 2 ਸਾਲਾਂ 'ਚ ਪਰਚੇ ਪਏ ਨੇ 420 ਦੇ ਲੀਡਰ ਬਣਨ ਸਾਰ। ਪਹਿਲਾਂ ਤਾਂ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਗੁਰੂ ਵੱਲੋਂ ਬਖਸ਼ਿਆ ਨਾਰਾ ਗੱਜ ਵੱਜ ਕੇ ਬੁਲਾਈਏ, ਹਰੇਕ ਮੁਖ ਕੋਈ ਵਾਂਝਾ ਨਾ ਰਹੇ, ਆਵਾਜ਼ ਪਹੁੰਚੇ ਧੁਰ ਤੱਕ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੱਲਾਂ ਕਰੂੰਗਾ ਕੁਛ ਕੁ ਖਰੀਆਂ ਕੌੜੀਆਂ ਕਰਾਰੀਆਂ, ਸਾਫ਼ ਜਮਾ ਸੱਚੀਆਂ, ਗੋਡੇ ਗਿੱਟੇ ਲੱਗਣਗੀਆਂ, ਦੂਰ ਅੰਦਰ ਤੱਕ ਜਾ ਕੇ ਲੱਗਣ, ਆਪਾਂ ਨੂੰ ਕੋਈ ਪਰਵਾਹ ਨਹੀਂ, ਆਪਾਂ ਨੇ ਕਿਹੜਾ ਕਿਸ ਤੋਂ ਕੁਛ ਲੈ ਕੇ ਖਾਣਾ, ਠੀਕ ਹੈ ਨਾ। ਮੈਂ 1990 ਤੋਂ ਸਰਦਾਰ ਸਿਮਰਜੀਤ ਸਿੰਘ ਮਾਨ ਨੇ ਇਹ ਕਾਨਫਰੰਸ ਵਿਸਾਖੀ ਤੀ ਜੋ ਸਿੱਖੀ ਊਂ ਤਾਂ ਦੂਜੀਆਂ ਪਾਰਟੀਆਂ ਆ, ਕਾਂਗਰਸ ਕੂੰਗਰਸ ਵੀ ਆਉਂਦੇ ਨੇ, ਆ ਬਾਦਲ ਕਾ ਲਾਣਾ ਵੀ ਆਉਂਦਾ ਹੈ, ਇਹ ਵੀ ਕਰਦੇ ਸੀ ਉਦੋਂ, ਦੋ ਤਿੰਨ ਪਾਰਟੀਆਂ ਹੋਰ ਹੁੰਦੀਆਂ ਸੀ, ਕਰਦੇ ਸੀ, ਪਰ ਅਸਲੀ ਜਿਹ 'ਚ ਸਾਡੇ ਸਿੰਘ ਆਉਂਦੇ ਸੀ, ਖਾੜਕੂ ਸਿੰਘ ਭੇਸ਼ ਬਦਲ ਕੇ ਹਾਜ਼ਰੀਆਂ ਭਰਦੇ ਸੀ, ਉਹ ਕਾਨਫਰੰਸਾਂ ਸਰਦਾਰ ਸਿਮਰਜੀਤ ਸਿੰਘ ਮਾਨ ਦੀਆਂ ਹੁੰਦੀਆਂ ਸੀ। 1996 ਚ ਸ਼ਾਇਦ ਪਹਿਲੀ ਵਾਰ, ਜੇ ਮੈਂ ਗਲਤ ਨਾ ਹੋਵਾਂ, ਤਲਵੰਡੀ ਸਾਬੋ ਦੀ ਧਰਤੀ ਤੇ ਕਾਨਫਰੰਸ ਸ਼ੁਰੂ ਕਰੀ ਸੀ। ਕਿੰਨੇ ਸਾਲ ਹੋ ਗਏ, ਕਦੋਂ ਤੋਂ ਲੱਗੇ ਨੇ, ਅੱਜ ਵੀ ਹਾਜ਼ਰ ਨਾਜ਼ਰ ਨੇ, ਸਿੱਖੀ ਲਈ ਲੜ ਰਹੇ ਨੇ, ਬਿਹਤਰੀਨ ਲੜ ਰਹੇ ਨੇ। ਬਾਹਲੇ ਲੋਕ ਮੈਨੂੰ ਵੀ ਕਹਿੰਦੇ ਨੇ, ਝੋਟਿਆ ਸਾਰਾ ਦਿਨ ਲੜੀ ਜਾਣਾ ਲੋਕਾਂ ਪਿੱਛੇ, ਤੇਰੇ ਪਿੱਛੇ ਕੋਈ ਲੱਗਦਾ ਤਾਂ ਹੈ ਨਹੀਂ। ਮਹਾ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਸਾਰੀ ਉਮਰ ਹੋ ਗਈ ਲੜਦਿਆਂ ਨੂੰ, ਲੋਕ ਮੋਢਿਆਂ ਤੇ ਬਹਿ ਕੇ ਉਡਾਰੀਆਂ ਮਾਰ ਜਾਂਦੇ ਨੇ, ਅੱਜ ਨਾਲ ਥੋੜਾ ਜਿਹਾ ਨਾ ਹੋਇਆ ਉੱਡ ਗਏ। ਮੈਂ ਜਦੋਂ ਸਾਡੇ ਆਈਡਲ ਨਾਲ, ਸਾਡੇ ਬਾਪੂ ਨਾਲ ਨਹੀਂ ਖੜਦੇ, ਸਾਡੇ ਨਾਲ ਕਿੱਥੋਂ ਖੜਨਾ? ਸਾਡੇ ਨਾਲ ਸਾਡਾ ਗੁਰੂ ਗੋਬਿੰਦ ਸਿੰਘ ਖੜਾ ਹੈਗਾ, ਸਾਡਾ ਬਾਪ ਖੜਾ ਹੈਗਾ, ਕੋਈ ਗੱਲ ਨਹੀਂ। ਇਹਨਾਂ ਦਾ ਦੁਨਿਆਵੀ ਲੋਕਾਂ ਦਾ ਹਿਸਾਬ ਕਿਤਾਬ ਆਪੇ ਪਰਮਾਤਮਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਿੰਦਾ ਹੁੰਦਾ। ਸੋ ਆਪਾਂ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਮੇਨ ਗੱਲਾਂ ਤੇ ਆਉਣੇ। ਆਪਾਂ ਤਾਂ ਨਸ਼ੇ ਖਿਲਾਫ ਲੜਾਈ ਸ਼ੁਰੂ ਕਰੀ ਸੀ, ਵਡਿਆਈ ਨਹੀਂ ਹੈ ਇਸ ਗੱਲ ਦੀ, ਜਿਵੇਂ ਆਪਾਂ ਲੜਾਈ ਸ਼ੁਰੂ ਕਰੀ ਸੀ, ਕੋਈ ਹਿੱਕ ਥਾਪੜ ਕੇ ਸਾਥੋਂ ਬਿਨਾਂ, ਜੋ ਸਾਡੀ ਟੀਮ ਹੈ, ਹਿੱਕ ਥਾਪੜ ਕੇ ਕੈਮਰੇ ਤੇ ਕਹਿਣਾ, ਇੱਕ ਦੱਸ ਦੇ ਵੀ ਅਸੀਂ ਨਸ਼ੇ ਖਿਲਾਫ ਲੜੇ ਆ ਉਵੇਂ, ਮੈਂ ਗਲ ਵੱਢ ਕੇ ਉਹਦੇ ਪੈਰਾਂ 'ਚ ਧਰ ਦੂੰਗਾ। ਜਿਵੇਂ ਆਪਾਂ ਨਸ਼ਿਆਂ ਖਿਲਾਫ ਲੜੇ ਆ, ਵੱਡੇ ਵੱਡੇ ਬਲੈਕੀਆਂ ਦੇ ਗਲਾਂ 'ਚ ਜਾ ਕੇ ਹੱਥ ਪਾਇਆ। ਇੱਥੇ ਕਈ ਬਲੈਕੀਏ ਫੰਡਿੰਗ ਕਰ ਰਹੇ ਨੇ ਪਾਰਟੀਆਂ ਨੂੰ, ਸਾਡਾ ਸਾਥ ਦਿੱਤਾ ਸਰਦਾਰ ਸਿਮਰਜੀਤ ਸਿੰਘ ਮਾਨ ਨੇ ਪੂਰਾ ਜੱਚ ਕੇ, 6 ਮਹੀਨੇ ਧਰਨਾ ਚੱਲਿਆ, ਸਾਡੀ ਮਦਦ ਕਰੀ।
ਹੋਰ ਵੀ ਗਾਹੇ ਬਗਾਹੇ ਸਾਡੇ ਧਰਨੇ ਲੱਗਦੇ ਨੇ, ਸਾਡੇ ਨਾਲ ਖੜਦੇ ਨੇ। ਇੱਥੇ ਮੈਂ ਸਾਡੇ ਜਥੇਦਾਰ ਸਰਦਾਰ ਹਰਪ੍ਰੀਤ ਸਿੰਘ ਜਥੇਦਾਰ ਜੀ ਨੂੰ ਸਵਾਲ ਕਰ ਲਏ। ਸਵਾਲ ਕੀ ਕਰੇ? ਸਾਡੇ ਜਥੇਦਾਰ ਨੇ, ਸਾਡੇ ਟੀਚਰ ਨੇ, ਸਾਡੇ ਗੁਰੂ ਨੇ ਜਥੇਦਾਰ ਸਾਹਿਬ ਥਾਪੇ ਹੋਏ ਨੇ। ਆਪਾਂ ਆਮ ਸਿੱਖ ਹੋਣ ਦੇ ਨਾਤੇ ਗਲ 'ਚ ਪਰਨਾ ਪਾ ਕੇ ਸਵਾਲ ਕਰੇ ਸੀ ਐਂ ਜੀ ਵੀ ਤੁਸੀਂ ਆਪਣੇ ਸਰੂਪਾਂ ਦਾ 128 ਸਰੂਪ ਜਦੋਂ ਚੋਰੀ ਹੋਏ ਨੇ, ਗਿਣਤੀ ਮੈਂ ਸ਼ਾਇਦ ਗਲਤ ਹੋਵਾਂ, ਜਾਂ ਜਿਹੜੇ ਇੱਥੇ ਨਸ਼ਾ ਵਿਕ ਰਿਹਾ ਹੈ ਕਾਲਜਾਂ ਯੂਨੀਵਰਸਿਟੀਆਂ 'ਚ, ਜਾਂ ਉਹ ਸਾਧ ਨੂੰ ਤੁਸੀਂ ਮਾਫੀ ਦਿੱਤੀ ਹੈ, ਤੁਸੀਂ ਉਹਨਾਂ ਦੇ ਨਾਲ ਦਿਨ ਰਾਤ ਗੁਣਗਾਨ ਗਾਉਂਦੇ ਹੋ, ਤੁਸੀਂ ਉਹਨਾਂ ਦਾ ਵਿਰੋਧ ਕਿਉਂ ਨਹੀਂ ਕਰਦੇ? ਉਹ ਮੇਰੇ ਪਿੱਛੇ ਪੈ ਗਏ ਜੀ, ਪੱਲਾ ਝਾੜ ਕੇ ਜਿਵੇਂ ਤੁਸੀਂ ਦੇਖੀ ਹੈ ਚੀਕਾਂ ਮਾਰਨਾ ਸ਼ੁਰੂ ਕਰਤੀਆਂ। ਚਲੋ ਮੈਂ ਘਰੇ ਵਗ ਗਿਆ। ਰਾਤ ਨੂੰ ਮੈਨੂੰ ਇਹਨਾਂ ਨੇ ਲੱਖ ਫੋਨ ਕਰਵਾਇਆ ਸੀ, ਤੈਨੂੰ ਮਾਰ ਦਾਂਗੇ, ਤੈਨੂੰ ਕੁੱਟ ਦਾਂਗੇ, ਤੇਰੇ ਗੋਲੀ ਮਾਰਾਂਗੇ, ਤੇਰੇ ਜਵਾਕ ਮਰਵਾ ਦਾਂਗੇ। ਵੈਸੇ ਇੰਨੀ ਔਕਾਤ ਹੈ ਨਹੀਂ ਇਹਨਾਂ ਦੀ ਜਿਹੜੇ ਮੈਨੂੰ ਫੋਨ ਕਰਵਾਉਂਦੇ ਸੀ। ਅੱਜ ਉਹੀ ਪਾਰਟੀ ਵਾਲੇ ਇਹਨਾਂ ਤੇ ਕੀ ਇਲਜ਼ਾਮ ਲਾ ਰਹੇ ਨੇ? ਮੈਂ ਤਾਂ ਸਵਾਲ ਕਰੇ ਸੀ, ਇਹ ਤਾਂ ਹੋਰ ਵੀ ਬਹੁਤ ਗੰਦੇ ਇਲਜ਼ਾਮ ਲਾ ਰਹੇ ਨੇ। ਤੇ ਜਥੇਦਾਰ ਜੀ ਜਦੋਂ ਪਾਵਰ 'ਚ ਸੀਗੇ, ਖੁਦ ਪਾਵਰ 'ਚ ਸੀ, ਉਦੋਂ ਉਹਨਾਂ ਨੇ ਨਹੀਂ ਕਿਹਾ ਵੀ ਇਹ ਚੋਰ ਲਾਣਾ ਹੈ। ਹੁਣ ਕਹਿ ਰਹੇ ਨੇ। ਹੁਣ ਭਾਈ ਕਹਿਣ ਦਾ ਕੀ ਫਾਇਦਾ ਜਦੋਂ ਕੋਲੇ ਪਾਵਰ ਹੀ ਨਾ ਰਹੀ, ਹਨਾ? ਕੋਈ ਉਹ ਨਹੀਂ। ਦੋ ਫੇਰ ਹੁਣ ਗੱਲ ਆਉਣੇ ਆ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ। ਇਸ ਵਾਰ ਮੈਂ ਕੱਲੇ ਕੱਲੇ ਪਿੰਡ 'ਚ ਦਿਨ ਰਾਤ ਜਾ ਕੇ ਪ੍ਰਚਾਰ ਕਰਿਆ, ਤਿੰਨ ਬੰਦਿਆਂ ਦਾ ਹੋਰ ਵੀ ਕਰਿਆ, ਕਿਸੇ ਤੋਂ ਮੈਂ ਕੋਈ ਦਵਾਨੀ ਨਹੀਂ ਲੈਤੀ। ਹੁਣ ਮੈਂ ਇੱਕ ਗੱਲ ਇਹ ਕਲੀਅਰ ਕਰ ਦੇਣਾ ਚਾਹੁੰਦਾ ਲੋਕਾਂ ਨੂੰ ਅੱਜ ਜਮਾ ਸਾਫ਼, ਸਰਦਾਰ ਸਿਮਰਨਜੀਤ ਸਿੰਘ ਮਾਨ ਦੀਆਂ ਜਿੰਨੀਆਂ ਸਟੇਜਾਂ ਲੱਗੀਆਂ ਸੀ, ਮੈਂ ਸਾਰੀਆਂ ਸਟੇਜਾਂ ਤੋਂ ਭਾਈ amritpal singh Khalsa, ਸਰਦਾਰ sarabjit singh ji Khalsa ਤੇ ਲੱਖੇ ਸਿਧਾਣਾ ਤਾਂ ਚਲੋ ਇਸੋ ਪਾਰਟੀ ਬਣੀ, ਉਹ ਪੂਰੀ ਗੱਜ ਵੱਜ ਕੇ ਗੱਲ ਕਰਦਾ ਸੀ ਤੇ ਮੈਨੂੰ ਕਦੋਂ ਨਹੀਂ ਰੋਕਿਆ ਗਿਆ। ਇੱਥੋਂ ਮੈਂ ਗੱਡੀ ਲੈ ਕੇ ਜਾਂਦਾ ਚੱਲਦੇ ਪ੍ਰਚਾਰ ਚੋਂ ਤਰਨ ਤਾਰਨ ਵੀ ਜਾਂਦਾ, ਚਾਰ ਚਾਰ ਦਿਨ ਇਹੀ ਤੇਲ ਪਵਾ ਕੇ ਦਿੰਦੇ, ਇਹਨਾਂ ਦੀ ਹੀ ਗੱਡੀ ਤੇ ਜਾਂਦਾ, ਮੈਨੂੰ ਰੋਕਿਆ ਨਾ। ਇਹਨਾਂ ਦੇ ਪੈਸਿਆਂ ਤੇ ਮੈਂ ਪ੍ਰਚਾਰ ਕਰਿਆ। ਮੈਨੂੰ 15-15 ਫੋਨ ਧਰਨਿਆਂ ਵਾਸਤੇ ਵੀ, ਘੱਟੋ ਘੱਟ 20 ਵਾਰ ਅਸੀਂ ਧਰਨੇ 'ਚ ਗਏ ਅੰਮ੍ਰਿਤਸਰ, ਇੱਥੋਂ ਦੋ ਦੋ ਤਿੰਨ ਤਿੰਨ ਗੱਡੀਆਂ 50-50 ਬੰਦੇ ਜਾਂਦੇ ਰਹੇ। ਸਾਰਾ ਸਾਨੂੰ ਖਰਚਾ ਪਾਣੀ ਇਹਨਾਂ ਦੀ ਪਾਰਟੀ ਵੱਲੋਂ, ਭਾਈ ਸਾਡੇ ਕੋਲੇ ਕੀ ਆ, ਅਸੀਂ ਤਾਂ ਅੱਜ ਵੀ ਮੰਗ ਤੰਗ ਕੇ ਲੈ ਕੇ ਆਏ ਆ। ਸੱਚੇ ਬੰਦੇ ਨੂੰ ਕੌਣ ਦਿੰਦਾ ਹੈ? ਸੋ ਜਦੋਂ ਟਾਈਮ ਆਇਆ ਖਾਲਸੇ ਦੇ ਇੱਕ ਹੋਣ ਦਾ, ਕਿਉਂ ਨਹੀਂ ਭਾਈ ਇੱਕ ਹੁੰਦੇ, ਇੱਕ ਸਟੇਜ ਤੇ ਬਹਿੰਦੇ? ਹੁਣ ਜਿਹੜਾ ਇੱਕ ਸਿੱਖ ਹੈ, ਸੱਚਾ ਸਿੱਖ ਹੈ, ਮੈਂ ਵੀ ਲਾ ਲਓ ਤੁਸੀਂ ਵੀ ਲਾ ਲਓ, ਉਹਦੇ ਦਿਲ 'ਚ ਕੀ ਹੈ ਵੀ ਇੱਕ ਸਟੇਜ ਹੋਵੇ। ਹੁਣ ਹਰੇਕ ਦਾ ਜੀ ਕਰਦਾ ਮੈਂ ਉੱਥੇ ਵੀ ਵਗ ਜਾ, ਮੈਂ ਉੱਥੇ ਵੀ ਵਗ ਜਾ, ਦਿਲ ਤਾਂ ਕਰਦਾ ਨਾ। ਸਿੱਖੀ ਦੇ ਨਾਂ ਨੂੰ ਆਪਾਂ ਨੂੰ ਮੋਹ ਦੀ ਤੰਦ ਭਿੱਜਦੀ ਹੈ। ਗੱਲ ਕਰ ਕਿਉਂ ਨਾ ਭਾਈ ਤੁਸੀਂ ਇੱਕ ਬੋਹੜ ਦੀ ਜੜ ਥੱਲੇ, ਜੋ ਬੋਹੜ ਹੈ ਬਰਗਦ ਹੈ, ਛਾਂ ਥੱਲੇ ਬਹਿੰਦੇ ਨਹੀਂ ਬਹਿੰਦੇ? ਕਿਉਂ ਨਹੀਂ ਬਹਿੰਦੇ? ਇਹ ਤੁਸੀਂ ਬੁੱਧੀਜੀਵੀ ਹੋ, ਤੁਸੀਂ ਕੱਢ ਸਕਦੇ ਹੋ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿੰਨਾ ਚਿਰ ਸਰਦਾਰ ਸਿਮਰਨਜੀਤ ਸਿੰਘ ਆਪਣੇ ਵਿੱਚ ਹੈ ਨਾ, ਓਨਾ ਚਿਰ ਆਪਾਂ ਨੂੰ ਅਹਿਮੀਅਤ ਨਹੀਂ ਪਤਾ ਲੱਗਣੀ। ਦੀਪ ਸਿੱਧੂ ਵਾਂਗੂ ਜਦੋਂ ਸਰਦਾਰ ਸਿਮਰਜੀਤ ਸਿੰਘ, ਰੱਬ ਮੇਰੀ ਉਮਰ ਵੀ ਲਾਵੇ ਬਾਬੇ ਨੂੰ, ਫੇਰ ਪਤਾ ਲੱਗੂ ਵੀ ਸਾਡੀ ਆਵਾਜ਼ ਕੌਣ ਬੁਲੰਦ ਕਰਦਾ ਸੀ। ਕਿਉਂ ਹਰਾਇਆ ਗਿਆ ਸਿਮਰਜੀਤ ਸਿੰਘ ਮਾਨ ਨੂੰ? ਸੋਨੂੰ ਕੀ ਲੱਗਦਾ ਵੀ ਐਂ ਹਰਾਤਾ? ਬਹੁਤ ਤਕੜੀ ਪੂਰੀ, ਮੈਂ ਕੱਲੇ ਕੱਲੇ ਪਿੰਡ 'ਚ ਗਿਆ ਗਾ, ਮੈਨੂੰ ਪਤਾ ਸੀ ਹਰੇਕ ਬੰਦਾ ਕਹਿੰਦਾ ਸੀ ਵੋਟ ਸਿਮਰਜੀਤ ਸਿੰਘ ਮਾਨ ਨੂੰ ਪਾਵਾਂਗੇ, ਹਰੇਕ ਨੌਜਵਾਨ, ਬਿਰਧ, ਜਥੇਦਾਰ। ਪਰ ਕਿਵੇਂ ਹਰਾਏ ਗਏ? ਉੱਪਰ ਵੱਡੇ ਲੈਵਲ ਤੇ ਉਹਨਾਂ ਨੇ ਸਾਰੀਆਂ ਇਹਨਾਂ ਦੀਆਂ ਏਜੰਸੀਆਂ ਨੇ, ਕਿਉਂਕਿ ਸਰਦਾਰ ਸਿਮਰਜੀਤ ਸਿੰਘ ਦਾ ਬੋਲਿਆ ਉੱਥੇ ਬੋਲਿਆ ਕੱਲਾ ਇੰਡੀਆ 'ਚ ਇਫੈਕਟ ਨਹੀਂ ਕਰਦਾ ਸੀ, ਬਾਹਰਲੀਆਂ ਕੰਟਰੀਆਂ 'ਚ ਵੀ ਇਫੈਕਟ ਕਰਦਾ ਸੀ। ਇਹਨਾਂ ਦੀ ਆਵਾਜ਼ ਉੱਥੋਂ ਤੱਕ ਜਾਂਦੀ ਸੀ। ਸਿੱਖੀ ਦੀ ਬਿਹਤਰੀ ਲਈ, ਸਿੱਖੀ ਦੇ ਫਲਸਫੇ ਨੂੰ ਫੈਲਾਉਣ ਲਈ ਜਾਂ ਸਿੱਖ ਰਾਜ ਲਈ ਜੋ ਇਹ ਆਵਾਜ਼ ਕਰਦੇ ਸੀ ਦੂਰ ਤੱਕ ਜਾਂਦੀ ਸੀ। ਉਹਨਾਂ ਨੇ ਸੋਚਿਆ ਕਿ ਬਾਬੇ ਨੂੰ ਆਪਾਂ ਹਰਾਈਏ, ਅੱਗੇ ਨਾ ਆਉਣ ਦੇਈਏ। ਉਹਨਾਂ ਨੇ ਕੁੱਲ ਜ਼ੋਰ ਲਾਇਆ ਜੀ ਤੇ ਉਹ ਆਪਦੇ ਜ਼ੋਰ 'ਚ ਕਾਮਯਾਬ ਵੀ ਹੋ ਗਏ। ਹੁਣ ਬਾਹਲੇ ਕਹਿ ਦਿੰਦੇ ਨੇ ਸਾਨੂੰ ਭਾਈ ਬੋਲਣ ਨਹੀਂ ਦਿੰਦੇ ਲੋਕ ਸਭਾ ਜੀ 'ਚ। ਮੈਂ ਭਾਈ ਸ਼ਰੇਆਮ ਕੋਈ ਐਮਐਲਏ ਨਹੀਂ ਆ, ਕੁਲਤਾਰ ਸੰਧਵਾਂ ਘੇਰ ਲਿਆ ਸੀ ਥੋੜੇ ਦਿਨ, ਐ ਸੜਕ ਤੇ ਖੜਾ ਕੇ ਸਵਾਲ ਪੁੱਛ ਲਏ ਸੀ। ਜੇ ਸੋਨੂੰ ਭਾਈ ਬੋਲਣ ਨਹੀਂ ਦਿੰਦੇ ਉੱਥੇ, ਤਾਂ ਤੁਸੀਂ ਤਖਤੀ ਪਾ ਕੇ ਬਾਹਰ ਬਹਿ ਜਾਓ ਸੜਕ ਤੇ। ਚਰਨਜੀਤ ਚੰਨੀ ਦੀ ਰੋਜ਼ ਵੀਡੀਓ ਆ ਜਾਂਦੀ ਹੈ ਬੋਲਦੇ ਦੀ, ਤੁਸੀਂ ਬੋਲੋ, ਸਾਡੇ ਸਿੱਖਾਂ ਲਈ ਬੋਲੋ, ਸਾਡੇ ਸਿੱਖਾਂ ਦੇ ਬੱਚਿਆਂ ਤੇ ਜ਼ੁਲਮ ਹੋ ਰਿਹਾ, ਸਾਡੇ ਸਿੱਖਾਂ ਦੇ ਬੱਚਿਆਂ ਦੇ ਰੋਜ਼ ਐਨਕਾਊਂਟਰ ਹੋ ਰਹੇ ਨੇ, ਜਿਵੇਂ ਪਹਿਲਾਂ ਹੁੰਦੇ ਸੀ ਹੁਣ ਹੋ ਰਹੇ ਨੇ, ਸਾਡੇ ਖੂਨ ਦੇ ਪਿਆਸੇ ਨੇ। ਕੋਈ ਬੋਲਦਾ ਨਹੀਂ ਬੋਲਦਾ। ਨਸ਼ਾ ਸ਼ਰੇਆਮ ਵਿਕੀ ਜਾਂਦਾ, 12-12 13-13 ਸਾਲਾਂ ਦੇ ਜਵਾਕ ਮੈਂ ਅੱਜ ਖਾਂਦੇ ਫੜੇ ਨੇ ਅੱਜ। ਇਹ ਤਾਂ ਭਾਂਡਾ, ਇਹਨੂੰ ਤਾਂ ਭੰਡਣਾ ਛੱਡੋ, ਆਪਾਂ ਕਿਉਂ ਮੈਲ ਧੋਈਏ ਇਸ ਪਵਿੱਤਰ ਧਰਤੀ ਤੇ ਉਹਦੀ। ਸੋ ਭਾਈ ਜੇਕਰ ਕਿਸੇ ਦੇ ਕੰਨੀ ਬਲੇਲ ਪੈਂਦੀ ਹੋਵੇ, ਇੱਕ ਅਦਨਾ ਸਿੱਖ ਹੋਣ ਦੇ ਨਾਤੇ ਮੈਂ ਬੇਨਤੀ ਕਰਦਾ ਭਾਈ ਇਕੱਠੇ ਹੋਣਾ ਚਾਹੀਦਾ। ਇੱਕ ਸਟੇਜ ਹੁੰਦੀ ਖਾਲਸੇ ਦੀ, ਕਿੱਡਾ ਜਾਹੋ ਜਲਾਲ ਹੋਣਾ ਸੀ, ਦੁਨੀਆ ਹਿਲਾ ਸਕਦੇ। ਗੁਰੂ ਗੋਬਿੰਦ ਸਿੰਘ ਨੇ, ਸਾਡੇ ਗੁਰੂ ਨੇ ਸਾਨੂੰ ਇੱਕ ਬਾਟੇ 'ਚ ਅੰਮ੍ਰਿਤ ਛਕਾਇਆ, ਅੰਮ੍ਰਿਤ ਛਕਾ ਕੇ ਸਾਨੂੰ ਇੱਕ ਕਰਿਆ। ਕਿੱਥੋਂ ਤੱਕ ਅਸੀਂ ਜਾ ਕੇ ਲੜੇ, ਬਟ ਉਦੋਂ ਬਾਅਦ ਅਸੀਂ ਭਾਈ 4 ਦਿਨਾਂ ਦੀ ਚੌਧਰ ਖਾਤਰ ਅੱਡੋ ਅੱਡ ਹੋ ਜਾਂਦੇ ਆ, ਕੁਰਬਾਨੀਆਂ ਭੁੱਲ ਜਾਂਦੇ ਆ। ਆ ਬੈਠੇ ਆ ਭਾਈ ਅਵਤਾਰ ਸਿੰਘ ਖੰਡਾ ਦੇ ਮਾਤਾ ਜੀ। ਪਹਿਲਾਂ ਅਵਤਾਰ ਸਿੰਘ ਖੰਡਾ ਦੇ ਪਿਤਾ ਜੀ ਵੀ ਸ਼ਹੀਦ ਹੋਏ ਕੌਮ ਖਾਤਰ, ਮਾਤਾ ਨੇ ਆਪਣਾ ਬੱਚਾ ਪਾਲਿਆ, ਫਿਰ ਮਾਤਾ ਦੇ ਪੁੱਤਰ ਨੇ ਇਹ ਜਥੇਬੰਦੀ ਵਾਰਸ ਪੰਜਾਬ ਆਰਗੇਨਾਈਜ਼ ਕਰੀ ਤਾਂ ਉਹਨਾਂ ਨੂੰ ਵੀ ਸ਼ਹੀਦ ਕਰਤਾ ਬਾਹਰ। ਹੋਰ ਕਿੰਨੇ ਸਿੰਘ ਸਾਡੇ ਬਾਹਰ ਸ਼ਹੀਦ ਕਰਤੇ, ਰੋਜ਼ ਖਬਰਾਂ ਆਉਂਦੀਆਂ ਨੇ। ਜੋ ਨਵਾਂ ਜਵਾਕ ਉੱਠਦਾ ਬਾਹਰ ਉਹਦਾ ਐਨਕਾਊਂਟਰ ਕਰ ਦਿੰਦੇ ਨੇ, ਤੁਸੀਂ ਰੋਜ਼ ਖਬਰਾਂ 'ਚ ਦੇਖਦੇ ਹੋ। ਜਾਣੀ ਕਿ ਜੋ ਸਿੱਖਾਂ ਦੀ ਆਵਾਜ਼ ਬੁਲੰਦ ਕਰਨਾ ਚਾਹੁੰਦਾ ਉਹਨੂੰ ਦੱਬਿਆ ਜਾਂਦਾ, ਉਹਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ। ਸਾਡੇ ਲੋਕ ਵੀ ਸਾਥ ਨਹੀਂ ਦਿੰਦੇ, ਆਪਾਂ ਇੱਕ ਦੂਜੇ ਦਾ ਸਾਥ ਨਹੀਂ ਦਿੰਦੇ। ਤੁਹਾਡੇ ਹਰੇਕ ਦੇ ਪਿੰਡ 'ਚ ਨਸ਼ਾ ਵਿਕਦਾ ਹੋਊਗਾ, ਉਹ ਕਿਹੜਾ ਪਿੰਡ ਆ ਜਿੱਥੇ ਨਹੀਂ ਵਿਕਦਾ? ਕੋਈ ਜਾ ਕੇ ਗਲ ਫੜਦਾ ਵੇਚਣ ਵਾਲੇ ਦਾ? ਜਮਾ ਨਹੀਂ ਫੜਦਾ। ਇੱਕ ਨਵੀਂ ਟ੍ਰੈਂਡ ਚੱਲਿਆ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, ਆ ਨੱਚਣ ਗਾਉਣ ਜੇ ਵਾਲਿਆਂ ਨਚਾਰਾਂ ਨੂੰ ਤੰਗ ਕਰੀ ਜਾਣਗੇ, ਅਸੀਂ ਤੁਹਾਨੂੰ ਮਾਰ ਦਾਂਗੇ, ਤੁਹਾਨੂੰ ਕੁੱਟ ਦਾਂਗੇ, ਤੁਸੀਂ ਨੱਚਣਾ ਗਾਉਣਾ ਨਹੀਂ। ਉਹ ਤੁਹਾਡੇ ਪਿੰਡ 'ਚ ਕਿਲੋ ਕਿਲੋ ਨਸ਼ਾ ਵਿਕੀ ਜਾਂਦਾ ਹੈ, ਜੋ ਸਾਡੇ ਜਵਾਕਾਂ ਨੂੰ ਮਾਰ ਰਿਹਾ, ਜੋ ਸਿੱਖੀ ਦੇ ਘਾਣ ਕਰ ਰਹੇ। ਨਚਾਰਾਂ ਦਾ ਕੀ ਹੈ? ਤਾਂ ਨੱਚਨੀਏ ਨੇ। ਆਪਾਂ ਇਹਨਾਂ ਤੋਂ ਕੀ ਲੈਣਾ? ਇਹਨਾਂ ਨੂੰ ਨੱਚਣ ਦੋ, ਗਾਉਣ ਦੋ। ਇਹਨਾਂ ਨੂੰ ਆਪਾਂ ਆਪਣੇ ਪਿੰਡ ਚੋਂ ਗੰਦ ਸਾਫ਼ ਕਰੋ ਭਾਈ। ਉਧਰ ਕਿਉਂ ਨਹੀਂ ਬਹਿੰਦੇ? ਨਸ਼ੇ ਵੇਚਣ ਵਾਲਿਆਂ ਬਣੀ ਕਿਉਂ ਨਹੀਂ ਬਹਿੰਦੇ? ਉਹਨਾਂ ਦੇ ਮਾਰੋਗਾ ਗਲ ਚ ਮੁੱਕੀ ਜੇ ਐਡੇ ਯੋਧੇ ਤੇ ਐਡੇ ਜਰਵਾਣੇ ਹੋ। ਪਰ ਨਹੀਂ, ਡਰਾਮਾ ਕਰਨਾ, ਦਿਖਾਵਾ ਕਰਨਾ ਤਾਂ ਕਿ ਤੁਸੀਂ ਸਮਝਦਾਰ ਹੀ ਹੋ। ਆਹ ਖੜਾ ਸੀਰਾ, ਇਹ ਵੀ ਲੜੀ ਜਾਂਦਾ ਵਿਚਾਰਾ ਬਹੁਤ ਚਿਰ ਦਾ। ਗੁਰੂ ਵਾਲਾ ਬਣੂਗਾ ਛੇਤੀ, ਪਰਮਾਤਮਾ ਕਿਰਪਾ ਕਰੂਗਾ, ਸਿੱਖੀ ਚ ਆਊਗਾ ਭਾਈ। ਆਏਗਾ? ਹਾਂ, ਪੱਕਾ ਹੀ। ਅਸੀਂ ਸਾਨੂੰ ਦੂਜੇ ਤੀਜੇ ਦਿਨ ਭਾਈ ਜੇਲ੍ਹਾਂ 'ਚ ਲੈ ਜਾਂਦੇ ਨੇ ਫੜ ਕੇ। ਉੱਥੇ ਸਾਡੇ ਸ਼੍ਰੀ ਸਾਹਿਬਾਂ ਗਾਤਰੇ ਕੰਘੇ ਲਹਾ ਲੈਂਦੇ ਨੇ, ਕਿਉਂਕਿ ਜੇ ਲਿਜਾਣ ਦੇਣ ਤਾਂ ਅੰਦਰ ਬੇਅਦਬੀ ਵਾਲੇ ਹੁੰਦੇ ਨੇ। ਆਹ ਹੁਣ ਪਾਸਟਰ ਗਿਆ ਸੀ ਗੱਡ ਦੀ ਅੰਦਰ ਹੀ, ਹਨਾ, ਫਿਰ ਉਹ ਲਹਾ ਲੈਂਦੇ ਨੇ, ਫਿਰ ਉਹ ਬੇਅਦਬੀ ਹੁੰਦੀ ਹੈ। ਜਦੋਂ ਆਪਾਂ ਗੁਲਾਮ ਹੈ, ਇੱਥੋਂ ਪਤਾ ਲੱਗਦਾ ਵੀ ਆਪਾਂ ਨੂੰ ਤਾਂ ਸਾਡੇ ਗੁਰੂ ਦੇ ਸ਼ਾਸਤਰ ਜੇਲ੍ਹਾਂ 'ਚ ਲਿਜਾਣ ਦੀ ਆਗਿਆ ਨਹੀਂ। ਤੁਸੀਂ ਸਾਰੇ ਹੀ ਗਏ ਹੋਵੋਗੇ ਜੇਲ੍ਹਾਂ 'ਚ, ਬਾਹਰ ਲਾ ਕੇ ਰੱਖ ਲੈਂਦੇ ਨੇ ਭਾਈ। ਕਿੱਡੇ ਸਾਡੇ ਸ਼ਹੀਦ, ਕੋਈ ਗੱਲ ਨਹੀਂ ਕਰਦਾ। ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਕਰਦੇ ਨੇ ਹਰੇਕ ਦੀ, ਪ੍ਰੂਫ ਪਏ ਨੇ। ਉਹ ਜਿੱਥੇ ਐਮਪੀ ਬੋਲਦੇ ਹੁੰਦੇ ਨੇ, ਮੈਨੂੰ ਇੰਨਾ ਗਿਆਨ ਨਹੀਂ, ਰਾਜ ਸਭਾ ਕਹਿੰਦੇ ਨੇ ਕਿ ਸੰਸਦ, ਪਾਰਲੀਮੈਂਟ, ਉੱਥੇ ਵੀ ਮੈਂ ਸਪੀਚਾਂ ਸੁਣਦਾ, ਸ਼ਾਇਦ ਹੀ ਇਹਨਾਂ ਵਾਂਗੂ ਗੱਜ ਵੱਜ ਕੇ ਕੋਈ ਅੱਜ ਤੱਕ ਬੋਲਿਆ ਹੋਵੇ। ਆਹ ਤਾਂ ਵਿਚਾਰਾ ਫਰੀਦਕੋਟ ਵਾਲਾ ਤਾਂ ਇਹ ਤਾਂ ਯਾਰ ਕਿਸੇ ਕੰਮ ਦੀ ਨਹੀਂ ਯਾਰ। ਮੈਂ ਮੂੰਹ ਤੇ ਕਹਿਣਾ, ਹੋਰ ਮੈਂ ਕਿਸੇ ਦੀ ਨਿੰਦਿਆ ਨਹੀਂ ਕਰਦਾ। ਇਹ ਤਾਂ ਮੈਨੂੰ 27 27 ਫੋਨ ਆਉਂਦੇ ਦਿਨ ਦੇ ਉੱਥੇ ਆਉਣ ਲਈ ਵੋਟਾਂ ਲਈ। ਮੈਂ ਇੱਥੋਂ ਇਹਨਾਂ ਦੀ ਗੱਡੀ ਲੈ ਕੇ ਉੱਥੇ ਜਾਂਦਾ, ਬੋਲ ਕੇ ਆਉਂਦਾ, ਇੱਕ ਦੋ ਵਾਰ ਬੋਲ ਕੇ ਆਇਆ, ਦੂਰ ਬਹੁਤ ਹੈ। ਉਸ ਤੋਂ ਬਾਅਦ ਉਹੀ ਝੋਟਾ ਮੈਂ, ਹਨਾ। ਸੋ ਭਾਈ ਪ੍ਰਮਾਤਮਾ ਨੇ ਪ੍ਰਭੂ ਸੱਤਾ ਬਖਸ਼ੀ ਹੈ, ਤੁਹਾਨੂੰ ਸੱਤਾ ਬਖਸ਼ੀ ਹੈ, ਸਿੱਖਾਂ ਦੀ ਬਿਹਤਰੀ ਲਈ ਲੜੋ। ਸਿੱਖੀ ਦੀ ਗੱਲ ਜਿਹੜੀ ਕਰੀ ਸੀ ਉਸੇ ਤੇ ਖੜ ਕੇ ਲੜੋ, ਭਗੌੜੇ ਨਾ ਹੋਵੋ ਕਿਸੇ ਗੱਲ ਤੋਂ, ਸਿੱਖ ਰਾਜ ਤੋਂ, ਖਾਲਸਾ ਰਾਜ ਤੋਂ ਭਗੌੜੇ ਨਾ ਹੋਵੋ। ਨਸ਼ੇ ਵਿਰੁੱਧ ਬੋਲ ਦੋ ਛੇਕੜ ਨੂੰ, ਜੇ ਕੁਛ ਹੋਰ ਨਹੀਂ ਬੋਲ ਸਕਦੇ। ਛੇਕੜ ਨੂੰ ਆਪਦੇ ਸ਼ਹਿਰ 'ਚ ਜਿੱਥੋਂ ਦੇ ਤੁਸੀਂ ਰਾਜੇ ਮਹਾਰਾਜੇ ਬਣੇ ਬੈਠੇ, ਉੱਥੋਂ ਕਹਦੇ ਵੀ ਇੱਥੇ ਅਸੀਂ ਨਸ਼ਾ ਨਹੀਂ ਵਿਕਣ ਦਿੰਦੇ ਯਾਰ। ਆਪਦੀ ਫੌਜ ਤਿਆਰ ਕਰ ਦੋ, ਗਾਹਾਂ ਅਹਿਲਕਾਰਾਂ ਨੂੰ ਵੰਡ ਦੋ। ਕਿਸੇ ਵੀ ਅੱਜ ਤੱਕ ਲੀਡਰ ਦੀ ਜਾਇਦਾਦ ਘਟੀ ਹੋਈ ਦਿਖਾ ਦਿਓ ਮੈਨੂੰ। ਮੈਂ ਪੂਰੀ ਸਰਚ ਕਰੀ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਘਟੀ ਹੈ, ਅੱਧੀ ਰਹਿ ਗਈ ਹੋਣੀ, 127 ਕਿ 128 ਸ਼ਾਇਦ ਵੱਧ ਹੀ ਹੋਣ ਪਰਚੇ ਨੇ, ਪਰ ਕੋਈ 420 ਦਾ ਪਰਚਾ ਨਹੀਂ। ਇੱਥੇ 2 ਸਾਲਾਂ 'ਚ ਪਰਚੇ ਪਏ ਨੇ 420 ਦੇ ਲੀਡਰ ਬਣਨ ਸਾਰ। ਆ ਸਾਡੇ ਮਾਨਸਾ ਵਾਲੇ ਮੈਡੀਕਲ ਸਿਹਤ ਮੰਤਰੀ ਵਾਂਗੂ ਪਰਚੇ ਨੇ ਆਪਦੇ ਲੋਕਾਂ ਲਈ, ਸਿੱਖਾਂ ਦੀ ਗੱਲ ਕਰਨ ਲਈ, ਸਿੱਖੀ ਬੋਲਣ ਲਈ, ਸਿੱਖਾਂ ਦੇ ਹੱਕ 'ਚ ਬੋਲਣ ਲਈ, ਬਟ ਕੋਈ ਗਾਵਨ ਦਾ ਪਰਚਾ ਨਹੀਂ। ਮੈਂ ਕਹਿੰਦਾ ਕਰਾਓ ਚੈੱਕ, ਕਰੋ ਚੈੱਕ।
ਬਣਦੇ ਬਾਅਦ ਚ ਨੇ, ਕੋਠੀਆਂ ਪਹਿਲਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ, 7-7 8-8 ਮੰਜ਼ਲੀਆਂ। ਸਿੱਖ ਤਾਂ ਨਵਾਬ, ਮਾਤਾ ਨੇ ਦੱਸਿਆ, ਨਵਾਬ ਕਪੂਰ ਸਿੰਘ ਵਾਂਗੂ ਸਾਰਾ ਕੁਝ ਲਟਾ ਕੇ ਘੋੜਿਆਂ ਦੀ ਲਿੱਦ ਚੱਕਦੇ ਨੇ, ਨਵਾਬੀ ਨੂੰ ਠੋਕਰ ਮਾਰਦੇ ਨੇ। ਜੱਸਾ ਸਿੰਘ ਆਹਲੂਵਾਲੀਆ ਨੇ ਵੀ ਨਵਾਬੀ ਨੂੰ, ਬਾਦਸ਼ਾਹਤ ਨੂੰ ਠੋਕਰ ਮਾਰਤੀ ਸੀ, ਮੈਂ ਤਾਂ ਸਿੱਖਾਂ ਦਾ ਬਣੂੰਗਾ। ਸੋ ਭਾਈ ਜੇਕਰ ਤੁਸੀਂ ਖਾਲਸਾ, ਸੱਚੇ ਦਿਲੋਂ ਖਾਲਸਾ ਰਾਜ ਦੇ ਅਨੁਯਾਈ ਹੋ, ਚਾਹੇ ਮੋਨੇ ਹੋ ਚਾਹੇ ਘੋਨੇ ਹੋ, ਤਾਂ ਵੱਧ ਤੋਂ ਵੱਧ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਾਥ ਦਿਓ। ਇਕੱਠੇ ਹੋਵੋ ਯਾਰ, ਇਕੱਠੇ ਹੋ ਜਾਓ, ਸਿਰ ਜੋੜ ਕੇ ਬਹਿ ਜਾਓ। ਸਾਡੇ ਗੁਰੂ ਨੇ ਸਾਨੂੰ ਸਿਖਾਇਆ ਆਪਾਂ ਗੁਰ ਭਾਈ ਆ, ਨਹੀਂ ਤਾਂ ਭਾਈ ਆਪਣੀ ਲੜਾਈ 'ਚ ਬਿੱਲੀ ਨਜ਼ਾਰਾ ਲੈ ਜਾਓ। ਆਪਾਂ ਨੂੰ ਅੱਡ ਅੱਡ ਕਰਕੇ ਬਿੱਲੀ, ਤੁਸੀਂ ਸਮਝਦੇ ਹੋ ਬੀਜੇਪੀ ਤਿਆਰ ਬੈਠੀ ਹੈ। ਆਪਾਂ ਅੱਡ ਹੋ ਗਏ, ਸਿੱਖਾਂ ਦਾ ਸਟਰੈਂਥ ਘਟ ਗਈ। 2000 4000 5000 ਬੰਦਾ ਇੱਥੇ ਆ, 2 4000 5000 ਉੱਥੇ ਆ, 2 4000 5000 ਉੱਥੇ ਆ, ਤਿੰਨ ਜਗ੍ਹਾ ਬੈਠਾ 10,000 ਬੰਦਾ ਜਾਂ ਲੱਖ ਬੰਦਾ। ਇਹ ਇਕੱਠਾ ਹੋਊਗਾ ਤਾਂ ਇਹ ਦੁਨੀਆ ਤੋੜ ਦੂ, ਵੱਡੇ ਵੱਡੇ ਬੰਨ ਤੋੜ ਦੂ। ਇਹ ਅੱਡ ਅੱਡ ਹੋ ਗਿਆ ਤਾਂ ਇੱਕ ਹੋਰ ਕੱਢ ਲੈਣਗੇ ਵਿੱਚ ਦੀ। ਗਾਹ ਨੂੰ ਮੇਰੇ ਵਰਗਾ ਮਾਤੜ ਡੱਡੂ ਕਹੂ ਮੈਂ ਵੀ ਸਟੇਜ ਲਾਉਣੀ ਆ। ਇੱਕ ਤਾਂ ਹੰਕਾਰ ਬਾਹਲੀ ਛੇਤੀ ਹੋ ਜਾਂਦਾ ਯਾਰ। ਮੇਰੇ ਵਰਗੇ ਦੇ ਚਾਰ ਕੈਮਰੇ ਵਾਲੇ ਬਣਾ ਕੇ ਲੈ ਗਏ ਵੀਡੀਓਆਂ, ਦੋ ਮੈਕ ਲਾਤੇ ਮੂਹਰੇ, ਝੋਟਾ ਝੋਟਾ ਹੋਣ ਲੱਗ ਗਈ। ਚੱਲ ਝਗੜਾ ਕਹਿੰਦੇ ਨੇ ਡੰਗਰ ਵਾਲਾ ਨਾ, ਕੀ ਕਰੀਏ ਭਾਈ, ਦੋਹੀ ਡੰਗਰ ਹੈ ਹਨਾ। ਤੇ ਜੇ ਡੰਗਰ ਨਾ ਹੋਈਏ ਤਾਂ ਨਸ਼ੇ ਵਿਰੁੱਧ ਕਿਉਂ ਲੜੀਏ? ਲੋਕਾਂ ਨੂੰ ਕੋਈ ਪੈਸੇ ਨਾ ਕਮਾਈਏ, ਅਸੀਂ ਨਾ ਪਾ ਦਈਏ ਆਪਦਾ ਗੂਗਲ ਅਕਾਊਂਟ ਵੀ ਸਾਨੂੰ ਭਾਈ ਫੰਡ ਭੇਜ ਦਿਓ ਹਨਾ। ਲੜਨਾ ਤਾਂ ਲੋਕਾਂ ਲਈ ਹੈ, ਬਿਹਤਰੀ ਲਈ, ਇੱਜ਼ਤ ਬਖਸ਼ਦੀ ਇੰਨੀ ਬਥੇਰੀ ਹੈ। ਐਂ ਲੜਾਂਗੇ, ਗੱਜ ਵੱਜ ਕੇ ਲੜਾਂਗੇ। ਸਾਡਾ ਨਸ਼ੇ ਵਿਰੁੱਧ ਲੜਾਈ 'ਚ ਸਾਥ ਸਰਦਾਰ ਸਿਮਰਨਜੀਤ ਸਿੰਘ ਮਾਨ ਦਿੱਤਾ, ਇਹ ਤਾਂ ਗੱਲ ਵੱਖਰੀ ਹੈ, ਸਾਡੀ ਰੱਬ ਨੇ ਸੁਣ ਲਈ, ਅਸੀਂ ਆਹ ਸਟੇਜ ਤੇ ਚੜ੍ਹਨ ਦੇ ਕਾਬਲ ਹੋ ਗਏ, ਪਰ ਅਸੀਂ ਸਿਮਰਨਜੀਤ ਸਿੰਘ ਮਾਨ ਦਾ ਦੇਣਾ ਨਹੀਂ ਦੇ ਸਕਦੇ। ਸਿੰਘੋ, ਆ ਪੁਰਾਣੇ ਬਾਬਿਆਂ ਨੂੰ ਤਾਂ ਪਤਾ ਸਾਰਿਆਂ ਨੂੰ। ਮੈਨੂੰ ਘੱਟੋ ਘੱਟ 1000 ਬੰਦਾ ਬਾਹਰੋਂ ਫੋਰਨ ਚੋਂ ਤੇ ਘੱਟੋ ਘੱਟ 100-200 ਬੰਦਿਆਂ ਚੋਂ 10-12 ਉਰੇ ਬੈਠੇ ਹੋਣਗੇ ਜਿਹੜੇ ਖਾੜਕੂਵਾਦ ਦੇ ਵਿੱਚ ਆਏ ਨੇ, ਜਿਨ੍ਹਾਂ ਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਬਚਾਇਆ ਹੈ, ਕੱਢ ਕੇ ਲਿਆਂਦਾ ਹੈ ਲੋਹਗੜ੍ਹ ਵਾਂਗੂ। ਹੁਣ ਭਾਈ ਹਰੇਕ ਥਾਂ ਤਾਂ ਖੜਿਆ ਵੀ ਨਹੀਂ ਜਾਂਦਾ ਨਾ, ਹੁਣ ਹਰੇਕ ਥਾਂ ਤਾਂ, ਕਈ ਥਾਂ ਨਹੀਂ ਖੜਿਆ ਜਾਂਦਾ ਭਾਈ। ਉਹ ਹੁਣ ਕਹਿਣ ਲੱਗ ਗਏ ਨੇ ਵੀ ਸਾਡੇ ਨਾਲ ਗੱਲ ਕਰ, ਬਹੁਤ ਮੋਸਟ ਨਾਲ ਥਾਂ ਖੜੇ ਨੇ। ਆਪਦੀ ਐਡੀ ਵੱਡੀ ਉਪਾਧੀ ਛੱਡ ਕੇ ਸਿੱਖਾਂ ਲਈ ਕੁਰਬਾਨੀ ਕਰੀ, 5 ਸਾਲ ਜੇਲ੍ਹ ਕੱਟੀ ਆ, 5 ਸਾਲ। ਉਸ ਤੋਂ ਬਾਅਦ ਵੀ ਵੱਖ-ਵੱਖ ਵਾਰ ਕੱਟੀ ਆ, ਹਜੇ ਹੋਰ ਨਹੀਂ ਪਤਾ ਗਾਹਾਂ ਫੇਰ ਕਹਿ ਦੇਣ ਅਸੀਂ ਸਿਮਰਨਜੀਤ ਸਿੰਘ ਮਾਨ ਨੂੰ, ਫਿਰ ਮੈਨੂੰ ਕਹੋਗੇ ਕੀ ਕਹਿੰਦਾ ਵੀ ਸਾਨੂੰ ਭਾਈ ਨਵੀਂ ਸਰਕਾਰ ਕਹਦੇ ਪਸੰਦ ਆ ਗਿਆ, ਅਸੀਂ ਲੈ ਕੇ ਜਾਣਾ। ਕਿਉਂ ਡਰਦੇ ਨੇ? ਡਰਦੇ ਨੇ, ਡਰਦੇ ਕਾਹਤੋਂ? ਦਿਮਾਗ ਤੋਂ ਨੇ। ਸੋ ਭਾਈ ਸਾਥ ਦਿਓ, ਬਾਬੇ ਕੋਲੇ ਬੈਠੋ, ਜੁੜੋ। ਮੈਂ ਤਾਂ ਭਾਈ ਤੁਹਾਨੂੰ ਸਾਫ਼ ਜਿਹੀ ਗੱਲ ਕਰਦਾ, ਮੈਂ ਤਾਂ ਬਾਬੇ ਤੋਂ ਸੰਗਦਾ, ਦੂਰ ਰਹਿਣਾ, ਮੈਂ ਕੋਲੇ ਨਹੀਂ ਗਿਆ ਅੱਜ ਤੱਕ ਹਨਾ। ਕਿਉਂ ਆਪਣਾ ਜਿਹਨੂੰ ਦੇਖ ਸ਼ੁਰੂ ਤੋਂ ਜਾਂ ਉਹ ਕਰਦੇ ਹੋ, ਮੈਂ ਸੁਣਦੇ ਹੋਈਏ ਨਾ, ਸਾਡੇ ਤਾਂ ਭਾਈ ਦਿਲ 'ਚ ਵੱਸਦਾ ਬਾਈ ਦੀਪ ਸਿੱਧੂ ਵੀ ਸਾਡਾ ਦਿਲ 'ਚ ਵੱਸਦਾ ਹਨਾ, ਜੋ ਨੌਜਵਾਨੀ ਨੂੰ ਉਜਾੜ ਕੇ ਗਿਆ। ਸਾਡਾ ਜਥੇਦਾਰ ਸਰਦਾਰ ਜਗਤਾਰ ਸਿੰਘ ਹਵਾਰਾ ਭਾਈ।
ਸਾਡਾ ਰਾਸ਼ਟਰਪਤੀ ਉਹ ਬੈਠਾ ਸਰਦਾਰ ਸਿਮਰਨਜੀਤ ਸਿੰਘ ਮਾਨ। ਨਾ ਤਾਂ ਅਸੀਂ ਕਦੇ, ਚਾਹੇ ਅਸੀਂ ਝੋਟਿਓਂ ਸਨ, ਨਾ ਤਾਂ ਹੈਲੋ, ਭਾਵੇਂ ਅਸੀਂ ਝੋਟਿਓਂ ਡਬਲ ਝੋਟੇ ਹੋ ਜਾਈਏ, ਝੋਟੇ ਤੋਂ ਚਾਰ ਸਿੰਗ ਲੱਗ ਜਾਣ, ਜਾਂ ਅਸੀਂ ਸਿਆਸਤ 'ਚ ਨਹੀਂ ਜਾਂਦੇ। ਅਸੀਂ ਤਾਂ ਚਾਹਾਂਗੇ ਸਾਡਾ ਬਾਬਾ ਪੂਰਾ ਕਾਇਮ ਦਮ ਕਾਇਮ ਰਹੇ, 20 ਸਾਲ 30 ਸਾਲ ਇੱਥੇ ਰਹੇ, ਕਿਵੇਂ ਮਰਜ਼ੀ ਰਹੇ, ਕਿਰਪਾ ਕਰੇ ਉਹ ਸੱਚੇ ਪਾਤਸ਼ਾਹ। ਤੇਰੀ ਧਰਤੀ ਅੱਜ ਹੈ ਸੱਚੇ ਪਾਤਸ਼ਾਹ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ, ਨਿਆਂ ਕਰ, ਸਿੱਖਾਂ ਨੂੰ ਮੱਤ ਦੇ, ਇਕੱਠੇ ਹੋਣ। ਜੇ ਤਾਕਤ ਬਖਸ਼ੀ ਹੈ ਤਾਂ ਇਕੱਠੇ ਹੋਣ। ਜੇ ਸਿੱਖ ਇਕੱਠੇ ਹੋ ਗਏ ਤਾਂ ਖਾਲਸਾ ਰਾਜ ਦੂਰ ਨਹੀਂ, ਆਪਾਂ ਦੁਨੀਆ ਨੂੰ ਖਤਮ ਕਰ ਦਾਂਗੇ। ਜ਼ਿਆਦਾ ਨਾ ਬੋਲਦਾ ਹੋਇਆ ਖਿਮਾ ਦਾ ਜਾਚਕ ਆਂ। ਜੇ ਭਾਈ ਕੋਈ ਗਲਤੀ ਹੋ ਗਈ ਤਾਂ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਦੇਗ ਤੇਗ ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ। ਸਰਦਾਰ ਸਿਮਰਨਜੀਤ ਸਿੰਘ ਮਾਨ, ਸਰਦਾਰ ਸਿਮਰਨਜੀਤ ਸਿੰਘ ਮਾਨ, ਬਾਈ ਦੀਪ ਸਿੱਧੂ, ਬਾਈ ਦੀਪ ਸਿੱਧੂ, ਸਿੱਖ ਕੌਮ ਦਾ ਜਥੇਦਾਰ ਸਰਦਾਰ ਜਗਤਾਰ ਸਿੰਘ ਹਵਾਰਾ, ਭਾਈ ਅਵਤਾਰ ਸਿੰਘ ਖੰਡਾ, ਭਾਈ ਕੁਲਵੰਤ ਸਿੰਘ ਖੁਰਾਣਾ, ਸ਼ਹੀਦ ਸੁਖਦੇਵ ਹਰਜਿੰਦਰ ਸਿੰਘ ਜਿੰਦਾ, ਜਿੰਨੇ ਵੀ ਭਾਈ ਸ਼ਹੀਦ ਹੋਏ ਨੇ, ਪੁਰਾਣੇ ਨਵੇਂ ਸਾਰੇ ਸ਼ਹੀਦ ਸਿੰਘ ਜਿਨ੍ਹਾਂ ਨੇ ਵੱਖੀਆਂ ਪਾੜੀਆਂ ਸਰਕਾਰ ਦੀਆਂ ਸਿੱਧੀਆਂ, ਉਹਨਾਂ ਦੇ ਨਾਲ ਖੜੇ ਨੇ, ਹਿੱਕ ਠੋਕ ਕੇ ਭੱਜੇ ਨਹੀਂ ਵੀ ਇਹ ਸਾਡਾ ਬੰਦਾ ਨਹੀਂ, ਐ ਕਹਿ ਕੇ ਨਾਲ ਖੜੇ ਨੇ, ਸਾਡੇ ਨਾਲ ਵੀ ਖੜਨਗੇ। ਮਾਫ ਕਰਿਓ, ਇਕੱਠੇ ਹੋ ਜਾਓ ਭਾਈ, ਵਧੀਆ ਰਹੋਗੇ, ਨਹੀਂ ਡਾਂਗਾਂ ਖਾਈ ਜਾਓ, ਖਾਂਦੇ ਆ ਅੱਗੇ ਫਿਰ ਹੋਰ ਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।